ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Sindh Studios ਤੇ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸੋ ਕੱਤਕ ਦੇ ਮਹੀਨੇ ਦੇ ਵਿੱਚ ਪਾਤਸ਼ਾਹ ਗੁਰਬਾਣੀ ਰਾਹੀਂ ਉਪਦੇਸ਼ ਦਿੰਦੇ ਆ, ਜਿਵੇਂ ਕਿ ਅਸੀਂ ਕੱਤਕ ਦੇ ਮਹੀਨੇ ਦੇ ਵਿੱਚ ਆਪਣੀ ਜ਼ਿੰਦਗੀ ਦੇ ਛੋਟੇ-ਛੋਟੇ ਕਦਮਾਂ ਨੂੰ ਚੱਲਦੇ ਡੇ ਬਾਈ ਡੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਤਾ ਰਹੇ ਹਾਂ, ਫਿਰ ਹਫ਼ਤੇ ਲੰਘ ਜਾਂਦੇ ਆ, ਮੰਥ ਲੰਘ ਜਾਂਦੇ ਆ। ਉਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਆ ਕਿ ਜਿਹੜਾ ਵੀ ਮਹੀਨਾ ਆਉਂਦਾ ਉਸ ਮਹੀਨੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਿਆ ਕਰੋ। ਨਾਲ ਹੀ ਉਹ ਉਪਦੇਸ਼ ਦਿੰਦੇ ਆ ਕਿ ਜੇ ਤੁਸੀਂ ਕੱਤਕ ਦੇ ਮਹੀਨੇ ਦੇ ਵਿੱਚ ਆਪਣੇ ਕੀਤੇ ਹੋਏ ਕਰਮਾਂ ਕਰਕੇ ਦੁਖੀ ਹੋ, ਕਿਉਂਕਿ ਹਰੇਕ ਮਹੀਨੇ ਦੀ ਮਹਿਮਾ ਦੱਸੀ ਆ, ਇਹ ਇਵੈਂਚੁਅਲੀ ਆ ਕਿ ਤੁਸੀਂ ਕੋਈ ਵਧੀਆ ਇਵੈਂਟ ਆਉਂਦਾ, ਜਿਵੇਂ ਅੱਗੇ ਦੀਵਾਲੀ ਆਉਂਦੀ ਆ, ਦੀਵਾਲੀ ਦੇ ਸੰਬੰਧ ਦੇ ਵਿੱਚ ਆਪਾਂ ਚਰਚਾ ਵੀ ਕਰਾਂਗੇ, ਤੇ ਉਦੋਂ ਬੰਦੇ ਦਾ ਮਨ ਖੇੜੇ ਦੇ ਵਿੱਚ ਆਉਂਦਾ, ਜਿਵੇਂ ਸੂਰਜ ਇੱਕ ਰਾਸ ਚੋਂ ਦੂਸਰੀ ਰਾਸ ਦੇ ਵਿੱਚ ਜਾਂਦਾ ਤੇ ਉਹਨੂੰ ਸੰਕ੍ਰਾਂਤੀ ਕਹਿੰਦੇ ਆ, ਸੂਰਜ ਦੀ ਕ੍ਰਾਂਤੀ। ਤੇ ਸੰਕ੍ਰਾਂਤੀ ਨੂੰ ਆਪਾਂ ਪੰਜਾਬੀ 'ਚ ਸੰਗਰਾਂਦ ਕਹਿ ਦਿੰਦੇ ਆ। ਤੇ ਸੰਗਰਾਂਦ ਦੇ ਦਿਹਾੜੇ ਤੇ ਪਾਤਸ਼ਾਹ ਨੇ ਇੱਕ ਤਾਂ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਬਾਣੀ ਆ ਬਾਰਹਮਾਹਾ, ਇਹ ਮਾਝ ਮਹੱਲਾ ਪੰਜਵਾਂ, ਜਿਹੜਾ ਅਸੀਂ ਪੰਜਵੇਂ ਪਾਤਸ਼ਾਹ ਦੀ ਗੁਰਬਾਣੀ ਦਾ ਜਿਹੜਾ ਆਈ ਸੰਗਰਾਂਦ ਦੇ ਉੱਤੇ ਉਚਾਰਨ ਕਰਦੇ ਹਾਂ, ਇੱਕ ਰਾਗ ਤੁਖਾਰੀ ਦੇ ਵਿੱਚ ਆ। ਸੋ ਉਹ ਤੁਖਾਰੀ ਵਾਲੀ ਗੁਰਬਾਣੀ ਥੋੜ੍ਹੀ ਜਿਹੀ ਔਖੀ ਆ ਪੜ੍ਹਨੀ, ਤਾਂ ਕਰਕੇ ਪ੍ਰਚਲਿਤ ਗੁਰਬਾਣੀ ਬਾਰਹਮਾਹਾ ਮਾਝ ਦੀ ਆ। ਸੋ ਕੱਤਕ ਦੇ ਮਹੀਨੇ ਦੇ ਵਿੱਚ ਪਾਤਸ਼ਾਹ ਉਪਦੇਸ਼ ਦਿੰਦੇ ਆ ਕਿ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਜੇ ਤੁਸੀਂ ਕੱਤਕ ਦੇ ਮਹੀਨੇ ਦੇ ਵਿੱਚ ਆਪਣੇ ਕੀਤੇ ਹੋਏ ਕਰਮਾਂ ਕਰਕੇ ਦੁਖੀ ਹੋ ਤਾਂ ਇਹ ਕਿਸੇ ਨੂੰ ਦੋਸ਼ ਨਾ ਦਿਓ। ਕਿਉਂ? ਦੱਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੁਹਾਡੀ ਲਾਈਫ ਦੇ ਵਿੱਚ ਕੋਈ ਵੀ ਚੀਜ਼ ਆ, ਜਿਵੇਂ ਕਹਿੰਦੇ ਆ ਨਾ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਹਰ ਤਰ੍ਹਾਂ ਦੇ ਰੋਗ ਪਰਮੇਸ਼ਰ ਨੂੰ ਭੁੱਲ ਕੇ ਸਰੀਰ ਨੂੰ, ਜਿੰਦ ਨੂੰ ਲੱਗ ਜਾਂਦੇ ਆ। ਜਿਵੇਂ ਆਯੁਰਵੇਦ ਅਨੁਸਾਰ ਤ੍ਰਿਦੋਸ਼ ਮੰਨੇ ਗਏ ਆ, ਇੱਕ ਬਾਤ, ਪਿੱਤ ਤੇ ਕਫ। ਬਾਤ ਹੁੰਦਾ ਆਪਣੇ ਏਅਰ ਐਲੀਮੈਂਟ ਨਾਲ ਜੁੜਿਆ ਹੋਇਆ। ਹੁਣ ਆਪਣਾ ਸਰੀਰ ਆ ਜਿਹੜਾ, ਗੁਰਬਾਣੀ ਦੇ ਵਿੱਚ ਹੀ ਦੇਖੀਏ, ਪਾਤਸ਼ਾਹ ਕਹਿੰਦੇ ਆ ਪੰਚ ਤੱਤ ਤੇ ਤਨ ਰਚਿਓ ਜਾਨੂ ਚਤੁਰ ਸੁਜਾਨ।
ਜਿਸ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਪੰਜਾਂ ਤੱਤਾਂ ਦਾ ਸਾਡਾ ਸਰੀਰ ਹੈ। ਸੋ ਜਦੋਂ ਕੋਈ ਇੱਕ ਤੱਤ ਇਹਦੇ ਵਿੱਚੋਂ ਅਨੁਸ਼ਾਸਨ ਤੋਂ ਬਾਹਰ ਹੋ ਜਾਂਦਾ, ਉਹ ਕਿਹਦੇ ਕਰਕੇ ਹੁੰਦਾ? ਪਰਮੇਸ਼ਰ ਤੇ ਭੁੱਲਿਆ। ਖਾਏ ਖਾਏ ਕਰੈ ਬਦ ਫੈਲੀ, ਜਾਣ ਬਿਸੂ ਕੀ ਬਾੜੀ ਜੀਓ। ਸਾਡੀਆਂ ਆਦਤਾਂ, ਸਾਡੇ ਰੂਟੀਨਸ ਕਹਿ ਲਓ, ਸਾਡੇ ਸਕੈਡਿਊਲਸ ਕਹਿ ਲਓ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਰਮੇਸ਼ਰ ਭੁਲਾ ਦਿੰਦੀਆਂ ਨੇ ਤੇ ਪਰਮੇਸ਼ਰ ਨੂੰ ਭੁੱਲ ਕੇ ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ ਵਾਜ ਸੁਨਾਤ। ਪਰਮੇਸ਼ਰ ਨੂੰ ਭੁੱਲ ਕੇ ਇਹ ਸੁਰਤ ਵੀ, ਇਹ ਦੇਹ ਵੀ, ਇਹ ਜ਼ਿੰਦਗੀ ਵੀ ਸੁੰਨੀ ਹੋ ਜਾਂਦੀ ਹੈ। ਫਿਰ ਸੁੰਜੀ ਦੇਹ ਡਰਾਵਣੀ, ਇੱਕ ਤਾਂ ਜਦੋਂ ਸਰੀਰ ਦੇ ਵਿੱਚੋਂ ਜਿੰਦ ਚਲੀ ਜਾਂਦੀ ਹੈ ਉਹਦੇ ਸੰਬੰਧ ਦੇ ਵਿੱਚ ਵੀ ਹੁੰਦਾ, ਇੱਕ ਜਦੋਂ ਸਾਡੀ ਜਿੰਦ ਤਿਆਰੀਆਂ ਕਰ ਲੈਂਦੀ ਹੈ। ਹੁਣ ਤਿਆਰੀਆਂ ਕੀ ਨੇ? ਜਦੋਂ ਅਸੀਂ ਰੋਗਗ੍ਰਸਤ ਹੋ ਜਾਂਦੇ ਹਾਂ, ਜਦੋਂ ਸਾਡਾ ਬਾਤ, ਪਿੱਤ ਤੇ ਕਫ ਜਿਹੜੇ ਇਸ ਤਰ੍ਹਾਂ ਦੇ ਰੋਗ ਲੱਗ ਜਾਂਦੇ ਆ, ਕਫ ਹੁੰਦੀ ਆ ਵਾਟਰ, ਅਰਥ ਐਲੀਮੈਂਟ ਜਾਂ ਸਟਰਕਚਰ ਐਨਰਜੀ ਕਹਿ ਲਓ, ਜਦੋਂ ਉਹ ਮਾਲ ਫੰਕਸ਼ਨਿੰਗ ਹੋ ਜਾਂਦੀ ਆ ਉਹਦੇ ਵਿੱਚ, ਤੇ ਉਹਦੇ ਜਿਹੜੇ ਬਾਤ, ਪਿੱਤ, ਕਫ ਹੀ ਮੂਲ ਰੋਗ ਨੇ, ਇਹਦੇ ਤੋਂ ਕਾਫੀ ਤਰ੍ਹਾਂ ਦੇ ਫਿਰ ਰੋਗ ਅੱਗੇ ਦੀ ਅੱਗੇ ਪੈਦਾ ਹੁੰਦੇ ਰਹਿੰਦੇ ਆ। ਸੋ ਉਪਨਿਸ਼ਦ ਦਰਸ਼ਨ ਅਨੁਸਾਰ ਜਿਹੜੇ ਹੈਗੇ ਆ ਤ੍ਰਿਭਾਵਿਕ ਰੋਗ ਵੀ ਮੰਨੇ ਗਏ ਆ। ਸਰੀਰਕ ਹੀ ਨਹੀਂ ਕਹਿੰਦੇ, ਮਾਨਸਿਕ ਤੇ ਆਤਮਿਕ ਪੱਧਰ ਤੇ ਵੀ ਰੋਗ ਹੁੰਦੇ ਆ। ਜਿਵੇਂ ਆਦ ਰੋਗ ਹੁੰਦੇ ਆ ਮਨ ਦੇ ਨਾਲ ਸੰਬੰਧਿਤ। ਮਨ, ਜਿਵੇਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਸੀ, ਐਂਗਜ਼ਾਇਟੀ, ਚਿੰਤਾ, ਡਰ, ਦੁੱਖ, ਡਿਪਰੈਸ਼ਨ, ਇਹ ਸਾਰੇ ਮਾਨਸਿਕ ਰੋਗ ਹੁੰਦੇ ਆ। ਸੋ ਆਦ ਰੋਗ ਹੁੰਦੇ ਆ, ਵਿਆਧ ਰੋਗ ਹੁੰਦੇ ਆ। ਵਿਆਧ ਰੋਗ ਹੁੰਦੇ ਆ ਸਰੀਰ ਨਾਲ ਸੰਬੰਧਿਤ ਰੋਗ, ਬੁਖਾਰ ਹੋ ਗਿਆ, ਦਰਦ ਹੋ ਗਿਆ, ਕਿਸੇ ਨੂੰ ਸੀਰੀਅਸ ਪ੍ਰੋਬਲਮ ਹੋ ਗਈ, ਕੈਂਸਰ ਹੋ ਗਿਆ, ਕੋਈ ਬਿਲਕੁਲ ਹੀ ਮੌਤ ਦੇ ਨੇੜੇ ਪਿਆ। ਸੋ ਇੱਕ ਉਪਾਦ ਰੋਗ ਵੀ ਹੁੰਦੇ ਆ ਆਤਮਾ ਜਾਂ ਚੇਤਨਾ ਨਾਲ ਸੰਬੰਧਿਤ। ਅਗਿਆਨਤਾ, ਅਹੰਕਾਰ ਵੀ ਇੱਕ ਰੋਗ ਆ। ਹਉਮੈ ਦੀਰਘ ਰੋਗ ਹੈ ਦਾਰੂ ਪੀ ਇਸ ਮਾਹਿ, ਜਿਵੇਂ ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਆ। ਸੋ ਇਸ ਤਰ੍ਹਾਂ ਦੇ ਰੋਗ ਪਾਤਸ਼ਾਹ ਕਹਿੰਦੇ ਰੋਗ ਹੀ ਨਹੀਂ, ਜੀਉ ਤਪਤ ਹੈ ਬਾਹਰੋਂ ਬਾਹਰ, ਅੰਦਰ ਤਪਿਆ ਪਿਆ ਰਹਿੰਦਾ, ਸਰੀਰ ਪੱਖੋਂ ਹੀ ਨਹੀਂ, ਮਾਨਸਿਕ ਪੱਖੋਂ ਵੀ, ਆਤਮਿਕ ਪੱਖੋਂ ਵੀ। ਕਿਉਂ? ਤਪ ਤਪ ਖਪੈ ਬਹੁਤ ਬੇਕਾਰ, ਬਹੁਤ ਬੇਕਾਰ ਖੱਪ ਲਿਆ ਆਪਣੀ ਜ਼ਿੰਦਗੀ ਦੇ ਵਿੱਚ। ਉਹ ਚੀਜ਼ਾਂ ਕੀਤੀਆਂ, ਐਸੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਕੋਈ ਨਾ ਰਸ ਸੀ ਨਾ ਆਊਟਪੁੱਟ ਸੀ, ਕੋਹਲੂ ਦੇ ਬੈਲ ਵਾਂਗੂ ਬੜੇ ਸਾਲ ਕਰਦੇ ਰਹੇ ਤੇ ਉੱਥੇ ਦੀ ਉੱਥੇ ਆਣ ਖਲੋਤੇ।
ਫਿਰ ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਵਿਲ ਆਏ। ਕਹਿੰਦੇ ਕੀ ਹੋਇਆ? ਪਰਮਾਤਮਾ ਦਾ ਨਾਮ, ਅਕਾਲ ਪੁਰਖ ਦੀ ਬਾਣੀ ਤਨ ਤੋਂ ਵਿਸਰ ਗਈ, ਉਹਦੇ ਕਰਕੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਫਿਰ ਪਰਮਾਤਮਾ ਤੋਂ ਬੇਮੁਖ ਹੋ ਕੇ ਜਨਮਾਂ ਜਨਮਾਂ ਦੇ ਜਿਹੜੇ ਸਾਨੂੰ ਵਿਯੋਗ ਲੱਗ ਜਾਂਦੇ ਆ। ਖਿਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ। ਇੱਥੇ ਮੈਂ ਥੋੜ੍ਹਾ ਜਿਹਾ ਇੱਕ ਜ਼ਿਕਰ ਕਰ ਦੇਵਾਂ, ਕਿਉਂਕਿ ਸਾਡੀ ਜ਼ਿੰਦਗੀ ਅਕਸਰ ਇਹ ਚੀਜ਼ਾਂ ਕਰਦੇ ਕਰਦੇ ਬਤੀਤ ਹੋ ਜਾਂਦੀ ਹੈ, ਨਿਕਲ ਜਾਂਦੀ ਆ। ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ, ਕਹਿੰਦੇ ਨਹੀਂ ਪਾਤਸ਼ਾਹ ਗੁਰਬਾਣੀ ਦੇ ਵਿੱਚ, ਅੱਜ ਕੱਲ੍ਹ ਕਰਦਿਆਂ ਕਾਲ ਸਮਾਂ ਨੇੜੇ ਆ ਜਾਂਦਾ। ਫਿਰ ਅਸੀਂ ਜਦੋਂ ਸੰਸਾਰ ਤੋਂ ਰੁਖਸਤ ਕਰਦੇ ਹਾਂ ਇੱਕੋਦਮ, ਕਿਉਂਕਿ ਹਜੇ ਕਰਨ ਵਾਲਾ ਤਾਂ ਬਹੁਤ ਕੁਛ ਪਿਆ ਸੀ, ਇਹਦਾ ਵੀ ਜ਼ਿਕਰ ਆਉਂਦਾ ਗੁਰਬਾਣੀ ਦੇ ਵਿੱਚ, ਜਦੋਂ ਮਨੁੱਖ ਜਿਹੜਾ ਕਾਲ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਵੀ ਮੇਰਾ ਕਰਨ ਵਾਲਾ ਬਹੁਤ ਕੁਛ ਪਿਆ ਲੈ, ਧੀਆਂ ਪੁੱਤ ਵਿਆਹੁਣੇ ਵਾਲੇ ਪਏ ਆ, ਇਹਦਾ ਜ਼ਿਕਰ ਫਿਰ ਵੀਡੀਓ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਜਦੋਂ ਜਿੰਦ ਸਰੀਰ ਦੇ ਵਿੱਚੋਂ ਨਿਕਲ ਜਾਂਦੀ ਹੈ, ਜਦੋਂ ਹੰਸ ਉਡਾਰੀ ਮਾਰ ਜਾਂਦਾ ਅੰਦਰੋਂ, ਫਿਰ ਮਨੁੱਖ 'ਤੇ ਇੱਕ ਐਸੀ ਸਥਿਤੀ ਆਉਂਦੀ ਆ ਜੀਵ ਆਤਮਾ 'ਤੇ। ਹੁਣ ਕਈ ਲੋਕ ਨਹੀਂ ਮੰਨਦੇ, ਉਹ ਨਹੀਂ ਮੰਨਦੇ ਤਾਂ ਉਹਨਾਂ ਦਾ ਆਪਣਾ ਮੈਟਰ ਹੈਗਾ, ਆਪਾਂ ਕਿਸੇ ਨੂੰ ਮਨਾਉਣ 'ਤੇ ਨਹੀਂ ਲੱਗੇ ਹੋਏ। ਮੰਨਣਾ ਨਾ ਮੰਨਣਾ ਆਪਣੀ ਆਪਣੀ ਓਪੀਨੀਅਨ ਹੁੰਦੀ ਆ, ਆਪਣੀ ਵਿਲ ਹੁੰਦੀ ਆ। ਸੋ ਆਪਾਂ ਜਿਵੇਂ ਗੁਰਬਾਣੀ 'ਚ ਪੜ੍ਹਿਆ, ਬਹੁਤ ਸਾਰੀਆਂ ਸਾਇੰਟੀਫਿਕ ਖੋਜਾਂ ਦੇ ਮੁਤਾਬਕ ਵੀ ਜਾਂ ਆਪਣੇ ਆਤਮਿਕ ਤੌਰ 'ਤੇ ਵਿਸ਼ਲੇਸ਼ਣ ਮੁਤਾਬਕ ਵੀ ਆਪਾਂ ਦਾਅਵਾ ਕਰਦੇ ਹਾਂ ਇਸ ਚੀਜ਼ ਦਾ ਵੀ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ, ਐਗਜ਼ਿਸਟ ਨਹੀਂ ਕਰਦੀਆਂ, ਇਹ ਮਤਲਬ ਸਾਡਾ ਕੇਂਦਰ ਨੇ, ਸਾਡੀ ਜਿੰਦ ਦਾ ਕਹਿ ਲਓ, ਸਾਡੇ ਸਰੀਰ ਦਾ, ਹੈ ਨਾ। ਕਿਉਂਕਿ ਅਸੀਂ ਜੇ ਇਸ ਚੀਜ਼ ਨੂੰ ਚੈਲੰਜ ਕਰੀਏ, ਜੇ ਅਸੀਂ ਕਹੀਏ ਵੀ ਪਰਮਾਤਮਾ ਨੂੰ ਅਸੀਂ ਦੱਸ ਸਕਦੇ ਹਾਂ ਤਾਂ ਦੱਸ ਨਹੀਂ ਸਕਦੇ, ਉਹਦੇ ਗੁਣਾਂ ਨੂੰ ਵਿਖਿਆਨ ਕਰ ਸਕਦੇ ਹਾਂ। ਜਿਵੇਂ ਕਿ ਇੱਕ ਜਿਹੜਾ ਤਸਵੀਰ ਬਣਾਉਣ ਵਾਲਾ ਤਸਵੀਰ ਨੂੰ ਬਣਾਉਂਦਾ, ਜੇ ਉਹ ਤਸਵੀਰ ਦੇ ਵਿੱਚ ਕਿਤੇ ਚੇਤਨਾ ਆ ਜੇ, ਤਸਵੀਰ ਮਤਲਬ ਜਿਵੇਂ ਅਸੀਂ ਦਿਮਾਗ ਤੌਰ 'ਤੇ ਜਾਗਦੇ ਹਾਂ, ਦਿਮਾਗੀ ਤੌਰ 'ਤੇ ਜਾਗੇ, ਤਾਂ ਵੱਧ ਤੋਂ ਵੱਧ ਜ਼ਿਆਦਾ ਸੇ ਜ਼ਿਆਦਾ ਕੀ ਦੱਸ ਸਕਦੀ ਹੈ ਤਸਵੀਰ ਬਣਾਉਣ ਵਾਲੇ ਦਾ ਰੰਗ। ਤਸਵੀਰ ਬਣਾਉਣ ਵਾਲਾ ਜੇਕਰ ਕਾਗਜ਼ ਦਾ ਬਣਿਆ ਤਾਂ ਦੱਸ ਸਕਦੀ ਹੈ। ਮਤਲਬ ਇਹ ਥੋੜ੍ਹਾ ਜਿਹਾ ਮਨ 'ਤੇ ਜ਼ੋਰ ਦਿਓ ਆਪਣੇ 'ਤੇ, ਦਿਮਾਗ 'ਤੇ ਵੀ ਮੈਂ ਕੀ ਕਹਿਣਾ ਚਾਹੁੰਦਾ, ਕਿਉਂਕਿ ਤਸਵੀਰ ਦੀ ਆਪਣੀ ਪ੍ਰੋਪਰਟੀ ਰੰਗ ਆ ਜਾਂ ਕਾਗਜ਼ ਆ, ਉਹ ਦੋ ਤੱਤਾਂ ਦੇ ਸੰਬੰਧ 'ਚ ਹੀ ਜਾਣਦੀ ਆ। ਅਸੀਂ ਪੰਜ ਤੱਤਾਂ ਦੇ ਸੰਬੰਧ 'ਚ ਜਾਣਦੇ ਹਾਂ, ਤਾਂ ਕਰਕੇ ਬਹੁਤ ਕੁਛ ਵਿਖਿਆਨ ਕਰ ਦਿੰਦੇ ਹਾਂ। ਜਦੋਂ ਅਸੀਂ ਉਹਨਾਂ ਪੰਜਾਂ ਤੱਤਾਂ ਤੋਂ ਜਿਹੜਾ ਹੁਣ ਆਪਾਂ ਕਹਿ ਲਈਏ ਮੈਟਾਫਿਜ਼ਿਕਸ ਹੈਗੀ ਆ, ਉਹ ਬੜੀ ਡੂੰਘਾਈ ਦੇ ਵਿੱਚ ਗਈ ਆ। ਕੁਆਂਟਮ ਫਿਜ਼ਿਕਸ ਕਹਿ ਲਈਏ, ਉਹ ਵੀ ਉਸ ਤੋਂ ਜ਼ਿਆਦਾ ਡੂੰਘਾਈ ਦੇ ਵਿੱਚ ਗਈ ਆ, ਹੈ ਨਾ, ਜਿੱਥੇ ਜੋ ਐਨਰਜੀਜ਼ ਜਿਹੜੀਆਂ ਟਰਾਂਸਫੋਰਮੇਸ਼ਨ ਕਰਦੀਆਂ ਨੇ, ਨਾ ਕਦੇ ਬਣਦੀਆਂ ਨੇ ਨਾ ਮਿਟਦੀਆਂ ਨੇ। ਸੋ ਉੱਥੋਂ ਅੰਦਾਜ਼ੇ ਲਗਾ ਸਕਦੇ ਹਾਂ ਕਿ ਕੋਈ ਬਹੁਤ ਵਿਰਾਟ ਸ਼ਕਤੀ, ਜਿਵੇਂ ਯੂਨੀਵਰਸ ਦੀਆਂ ਥਿਊਰੀਜ਼ ਨੇ, ਕਿੰਨੀਆਂ ਸਾਰੀਆਂ ਥਿਊਰੀਜ਼ ਨੇ। ਇੱਕ ਸਾਡਾ ਯੂਨੀਵਰਸ ਹੈ, ਇੱਕ ਮਲਟੀਵਰਸ ਥਿਊਰੀ ਆ, ਫਿਰ ਇੱਕ ਮੈਟਾਵਰਸ ਥਿਊਰੀ ਆ, ਉਸ ਤੋਂ ਅੱਗੇ ਦੀ ਅੱਗੇ। ਸੋ ਇਹ ਅਸੀਂ ਦੱਸਣ ਦੀ ਕੋਸ਼ਿਸ਼ ਤਾਂ ਕਰਦੇ ਹਾਂ ਕਿ ਉਸ ਪਰਮਾਤਮਾ ਦੀ ਯਾਦ ਸਾਨੂੰ ਸਾਡੇ ਹਿਰਦੇ ਦੇ ਵਿੱਚ ਆ ਜਾਵੇ। ਕਿਉਂ ਆ ਜਾਵੇ, ਕੀ ਲੋੜ ਆ ਉਸ ਦੀ? ਉਸ ਦੇ ਬਿਨਾਂ ਵੀ ਜ਼ਿੰਦਗੀ ਤੁਹਾਡੀ ਸੌਖੀ ਨਿਕਲ ਸਕਦੀ ਹੈ। ਹਾਂ, ਬਿਲਕੁਲ ਨਿਕਲ ਸਕਦੀ ਹੈ, ਪਰ ਖਿਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ। ਇਸੇ ਕਰਕੇ ਉਸ ਦੀ ਯਾਦ ਜ਼ਰੂਰੀ ਆ। ਜਿਹੜੇ ਮਾਇਆ ਦੇ ਭੋਗ ਨੇ, ਮਾਇਆ ਕਰਕੇ ਤੁਸੀਂ ਖੁਸ਼ ਰਹਿ ਸਕਦੇ ਹੋ, ਪਰ ਜਿਹੜੇ ਮਾਇਆ ਦੇ ਭੋਗ ਨੇ ਉਹ ਇੱਕ ਖਿੰਨ ਦੇ ਵਿੱਚ ਕੌੜੇ ਹੋ ਜਾਂਦੇ ਆ। ਜਦੋਂ ਸਰੀਰ ਦੇ ਵਿੱਚੋਂ ਜਿੰਦ ਨਿਕਲਦੀ ਆ ਤੇ ਛੇਤੀ ਛੇਤੀ ਉਹ ਰਿਐਕਸ਼ਨ ਕਰਨ ਦੀ ਕੋਸ਼ਿਸ਼ ਕਰਦੀ ਆ ਜਿਹੜੀ ਰਿਐਕਸ਼ਨ ਅਸੀਂ ਜਿਉਂਦੇ ਜੀ ਕਰਦੇ ਹਾਂ। ਆਪਣੇ ਪਰਿਵਾਰ ਨੂੰ ਮਿਲਦੇ ਹਾਂ, ਆਪਣੇ ਕਾਰੋਬਾਰ ਨੂੰ, ਆਪਣੇ ਆਪ 'ਤੇ ਦੇਖੋ ਵੀ ਤੁਸੀਂ ਇਸ ਟਾਈਮ ਸਰੀਰ ਛੱਡਣ ਲੱਗੇ ਹੋ, ਆਪਣੀ ਜਿੰਦ ਨੂੰ ਛੱਡਣ ਲੱਗੇ ਹੋ, ਤਾਂ ਤੁਹਾਡਾ ਸੰਸਾਰ ਆ ਜਿਹੜਾ ਇੱਕ ਬੱਲਬ ਦੀ ਤਰ੍ਹਾਂ, ਜਿਵੇਂ ਜਿੱਦਾਂ ਇੱਕ ਬੱਲਬ ਬੁਝਾ ਦਿੰਦੇ ਨਾ, ਉੱਦਾਂ ਬੁਝਣ ਲੱਗਿਆ, ਤੇ ਤੁਹਾਡੇ ਆਪਣੇ ਆਪ 'ਤੇ ਕੀ ਬੀਤੂਗੀ ਉਹ ਸੋਚੋਗੇ ਤੁਸੀਂ। ਪਰ ਜਦੋਂ ਰਿਐਲਿਟੀ ਦੇ ਵਿੱਚ ਬੀਤਦੀ ਹੈ ਚੀਜ਼, ਫਿਰ ਪਾਤਸ਼ਾਹ ਕਹਿੰਦੇ ਆ ਖਿਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ, ਉਹ ਇੱਕ ਖਿੰਨ ਦੇ ਵਿੱਚ ਕੌੜੇ ਹੋ ਜਾਂਦੇ ਆ। ਫਿਰ ਜਦੋਂ ਸਮਾਂ ਬੀਤ ਜਾਂਦਾ, ਫਿਰ ਵਿੱਚ ਨਾ ਕੋਈ ਕਰ ਸਕੇ ਕਿਸ ਥੈ ਰੋਵੈ ਰੋਜ਼। ਫਿਰ ਜਿੰਦ ਜਿਹੜੀ ਫਿਰਦੀ ਰਵੇ ਕਰਲਾਉਂਦੀ ਜੀਵ ਆਤਮਾ, ਫਿਰ ਕੋਈ ਵਿਚੋਲਾ ਨਹੀਂ ਬਣਦਾ, ਵਿੱਚ ਕੋਈ ਨਹੀਂ ਆ ਸਕਦਾ। ਫਿਰ ਕੀਤਾ ਕਿਛੂ ਨਾ ਹੋਵੇ ਲਿਖਿਆ ਤੁਰ ਸੰਜੋਗ, ਫਿਰ ਉੱਥੇ ਕੀਤਾ ਕੁਛ ਨਹੀਂ ਹੋ ਸਕਦਾ, ਕਿਉਂਕਿ ਇਹ ਜਿਹੜਾ ਹੁਕਮ ਆ ਉਸ ਅਕਾਲ ਪੁਰਖ ਦਾ, ਉਹਨਾਂ ਨੇ ਆਪਾਂ ਨੂੰ ਨਾ ਜੀਵਨ ਆਪਣੇ ਤੋਂ ਪੁੱਛ ਕੇ ਦਿੱਤਾ, ਨਾ ਮੌਤ ਆਪਣੇ ਤੋਂ ਪੁੱਛ ਕੇ ਦੇਣੀ ਆ। ਸੋ ਜਿਹੜਾ ਸਾਡਾ ਲਾਈਫ ਸਪੈਨ ਆ, ਇਹਦੇ ਵਿੱਚ ਵਿੱਚ ਅਸੀਂ ਡਿਸੀਜਨ ਕਰਨਾ, ਔਰ ਨਾ ਹੀ ਸਾਨੂੰ ਪਤਾ ਅਸੀਂ ਕਦੋਂ ਇਸ ਸੰਸਾਰ ਤੋਂ ਰੁਖਸਤ ਕਰਨਾ। ਇਸ ਕਰਕੇ ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ, ਸਭ ਵਿਯੋਗ ਮੌਤ ਦੇ ਡਰ ਭੈ ਵੀ ਉਤਰ ਜਾਂਦੇ ਨੇ। ਨਾਨਕ ਕੋ ਪ੍ਰਭ ਰਾਖ ਲਹੇ ਮੇਰੇ ਸਾਹਿਬ ਬੰਦੀ ਮੋਚ। ਸੋ ਉਸ ਅਕਾਲ ਪੁਰਖ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਹੇ ਅਕਾਲ ਪੁਰਖ, ਸਾਨੂੰ ਰੱਖ ਲੈ।
ਰਾਖੋ ਰਾਖਣ ਹਾਰ ਦਇਆਲਾ ਨਾਨਕ ਘਰ ਕੇ ਗੋਲੇ। ਕਿੰਨੀ ਗੁਰਬਾਣੀ ਦੇ ਵਿੱਚ ਵਾਰ-ਵਾਰ ਇਹ ਅਰਦਾਸਾਂ ਬੇਨਤੀਆਂ ਤਦੀ ਕੀਤੀਆਂ ਨੇ ਕਿਉਂਕਿ ਜਿਨ੍ਹਾਂ ਦੀ ਇਹ ਗੁਰਬਾਣੀ ਆ ਉਹਨਾਂ ਨੇ ਉਸ ਸਮੇਂ ਨੂੰ ਪਹਿਲਾਂ ਦੇਖ ਲਿਆ ਹੁੰਦਾ। ਕੱਤਕ ਹੋਵੇ ਸਾਧ ਸੰਗ ਬਿਨਸੈ ਸਭੇ ਸੋਚ। ਸੋ ਅਕਾਲ ਪੁਰਖ ਵਾਹਿਗੁਰੂ ਦੇ ਸੰਬੰਧ ਦੇ ਵਿੱਚ ਗੁਰਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ ਆ ਵੀ ਜੇ ਤੁਸੀਂ ਕੱਤਕ ਦੇ ਮਹੀਨੇ ਤੱਕ ਪਹੁੰਚ ਗਏ ਜਿਉਂਦੇ ਜੀ, ਤਾਂ ਸੋਚ ਕਰੋ, ਅਰਦਾਸ ਕਰੋ ਕਿ ਮੈਨੂੰ ਇਸ ਕੱਤਕ ਦੇ ਮਹੀਨੇ ਦੇ ਵਿੱਚ ਸਤਸੰਗਤ ਪ੍ਰਾਪਤ ਹੋਵੇ, ਜਿਹੜੇ ਉਸ ਅਕਾਲ ਪੁਰਖ ਦੇ ਸੰਬੰਧ ਦੇ ਵਿੱਚ ਗੱਲਾਂ ਕਰਦੇ ਆ ਉਹਨਾਂ ਦੀ ਸੰਗਤ ਪ੍ਰਾਪਤ ਹੋਵੇ, ਤਾਂ ਕਿ ਮੇਰੀਆਂ ਸਾਰੀਆਂ ਸੋਚਾਂ ਬਿਨਸ ਜਾਣ।